ਇਹ ਕੋਈ ਪੋਡਕਾਸਟ ਜਾਂ ਹੁੰਦਾ ਨਹੀਂ ਹੈਗਾ। ਇਹ ਤੋਂ ਪਹਿਲਾਂ ਆਪਾਂ ਦੋ ਕਲਿੱਪਾਂ ਲੈ ਚੱਲੇ, ਪਰ ਸਾਡੇ ਜਿਹੜੇ ਨਾਲ ਦੇ ਸਾਡੇ ਨਾਲ ਇੱਥੇ ਟਰੈਵਲ ਕਰਨ ਆਏ ਆ ਤੇ ਗੜਬੜ ਕਰਕੇ ਚਲ ਗਏ ਹਨਾ। ਤੇ ਗੱਲਾਂ ਕਰਾਂਗੇ ਸਿੰਪਲ, ਤਿੰਨ ਚਾਰ ਐਪੀਸੋਡ ਪਾਵਾਂਗੇ ਇੱਥੇ, ਜਿੰਨੇ ਕੁ ਸਾਡੇ ਕੋਲ ਸ਼ੂਟ ਹੋਏ, ਦੋ ਹੋ ਗਏ, ਤਿੰਨ ਹੋ ਗਏ ਹਨਾ, ਕਰਾਂਗੇ ਅਸੀਂ ਟਰਾਈ। ਤੇ ਅਸੀਂ ਦੋ ਦਿਨ ਪਹਿਲਾਂ ਸਪੀਤੀ, ਮਨਾਲੀ ਸਾਰਾ ਟਰੈਵਲ ਕੀਤਾ ਤੇ ਅਸੀਂ ਕੱਲ੍ਹ ਜਿੱਬੀ ਆਏ ਹਾਂ। ਤੇ ਹੁਣ ਜਿੱਦਾਂ ਆਪਾਂ ਇੰਸਟਾਗ੍ਰਾਮ ਤੇ ਲੋਕੀ ਸਕਰੋਲ ਕਰਦੇ ਆ, ਜਿੱਬੀ ਵੇਂਹਦੇ ਆ, ਹਨਾ ਵੀ ਅੱਛਾ ਯਾਰ ਬਹੁਤ ਸੋਹਣੀ ਜਗ੍ਹਾ, ਪਰ ਉੱਥੋਂ ਅੱਗੇ ਨਹੀਂ ਕੋਈ ਤੁਰਿਆ।
ਹੂੰ ਹੂੰ
ਅਸੀਂ ਅੱਜ ਹੁਣ ਸੋਝਾ ਬੈਠੇ ਹਾਂ, ਲਾਈਕ ਬਹੁਤ ਸੋਹਣੀ ਪਲੇਸ ਹੈ ਇੱਥੇ। ਜੇ ਕੋਈ ਜਿੱਬੀ ਤੱਕ ਆਵੇ ਤੇ ਜ਼ਰੂਰ ਅੱਗੇ ਆਇਓ। ਅਸੀਂ ਗੱਲ ਕਰਨ ਲੱਗੇ ਹਾਂ ਜ਼ਿੰਦਗੀ ਦੀ ਹਨਾ।
ਹੂੰ
ਲਾਈਕ ਜਿੰਨੇ ਵੀ ਲੋਕ ਆ ਕਹਿੰਦੇ ਆ ਕਿ ਯਾਰ ਕੰਮ ਦੀ ਸਟ੍ਰੈਸ ਬਹੁਤ ਹੈ ਵੀਰੇ, ਬਿਜ਼ਨਸ ਦੀ ਸਟ੍ਰੈਸ ਬਹੁਤ ਆ, ਟੈਨਸ਼ਨ ਬਹੁਤ ਹੋ ਰਹੀ ਆ ਹਨਾ, ਤੇ ਚੱਲ ਚਾਰ ਛੁੱਟੀਆਂ ਲੈ ਕੇ ਪਹਾੜਾਂ 'ਚ ਜਾਂਦੇ ਆ ਵੀ ਉੱਥੇ ਸ਼ਾਂਤੀ ਮਿਲਦੀ ਹੈ।
ਬਿਲਕੁਲ। ਹੂੰ
ਇਹ ਸ਼ਾਂਤੀ ਇੱਥੇ ਆ ਕੇ ਕਿਉਂ ਮਿਲਦੀ ਹੈ ਲੋਕਾਂ ਨੂੰ?
ਨਹੀਂ, ਇੱਥੇ ਹੁਣ ਜੇ ਵੇਖੋ ਵੀ ਵੇਖ ਤੇ ਸ਼ੋਰ ਸ਼ਰਾਬਾ ਘੱਟ ਹੈ ਤਾਂ ਥੋੜ੍ਹਾ ਜਿਹਾ ਇਹ ਫੀਲ ਹੁੰਦਾ ਵਾ, ਪਰ ਇਹ ਟੈਂਪਰੇਰੀ ਆ।
ਹਾਂ
ਆਪਾਂ ਨੂੰ ਲੱਗਦਾ ਹੈ ਕਿ ਇੱਥੇ ਆ ਕੇ ਥੋੜ੍ਹੀ ਸ਼ਾਂਤੀ ਮਿਲ ਜੂਗੀ, ਪਰ ਜੇ ਕਹੋ ਕਿ ਫਿਰ ਤੇ ਪਹਾੜਾਂ 'ਚ ਤੇ ਸਾਰੇ ਮਹਾਂਪੁਰਸ਼ ਹੀ ਰਹਿੰਦੇ ਹੋਣ, ਸਾਰਿਆਂ ਦੇ ਮਨ ਐਨ ਸ਼ਾਂਤ ਹੋਣ।
ਹਾਂ
ਜਿਹੜੇ ਇੱਥੇ ਲੋਕਲ ਰਹਿੰਦੇ ਉਹ ਤੇ ਹਮੇਸ਼ਾ ਲਈ ਇੱਥੇ ਰਹਿੰਦੇ। ਹਾਂ, ਉਹਨਾਂ ਦਾ ਲਾਊਡਨੈਸ ਤੋਂ ਥੋੜ੍ਹਾ ਫਰਕ ਹੋਏਗਾ, ਪਰ ਮੈਨੂੰ ਨਹੀਂ ਲੱਗਦਾ ਕਿ ਇਨਸਾਨ ਨੂੰ ਸ਼ਾਂਤੀ ਕਿਸੇ ਜਗ੍ਹਾ ਕਰਕੇ ਜਾਂ ਕਿਸੇ ਪਲੇਸ ਕਰਕੇ ਮਿਲਣੀ ਆ।
ਹੂੰ
ਹਾਂ, ਟੈਂਪਰੇਰੀ ਥੋੜ੍ਹੀ ਆਊਟਿੰਗ ਹੋ ਜਾਂਦੀ ਹੈ ਕਿ ਉਹਦਾ ਇਨਵਾਇਰਮੈਂਟ ਚੇਂਜ ਹੁੰਦਾ ਅਤੇ ਉਹਨੂੰ ਵਧੀਆ ਲੱਗਦਾ ਵਾ। ਸੋ ਪਰ ਜੇ ਕਹੋ ਕਿ ਪਰਮਾਨੈਂਟ ਜਿੰਨਾ ਚਿਰ ਬੰਦੇ ਦਾ ਮਨ ਸ਼ਾਂਤ ਨਹੀਂ ਹੁੰਦਾ, ਉਹਨਾਂ ਚਿਰ ਕੋਈ ਹੱਲ ਨਹੀਂ, ਉਹਨੂੰ ਸ਼ਾਂਤੀ ਨਹੀਂ ਮਿਲਣੀ।
ਹੂੰ
ਪਰ ਜਿਹਦਾ ਮਨ ਸ਼ਾਂਤ ਆ ਔਰ ਰੌਲੇ ਰੱਪੇ ਭੀੜ ਭੜੱਕੇ ਕਿਤੇ ਵੀ ਰਹੂਗਾ, ਉਹ ਸਟਿਲ ਹੀ ਰਹੂਗਾ, ਉਹਨੇ ਸ਼ਾਂਤ ਹੀ ਰਹਿਣਾ ਜਿਹੜਾ ਅੰਦਰੋਂ ਸ਼ਾਂਤ ਹੋ ਗਿਆ।
ਪਰ ਇਹ ਵੀ ਹੈ ਨਾ, ਹੁਣ ਮੰਨ ਲਓ ਕੋਈ ਬੰਦਾ, ਆਪਾਂ ਇੱਕ ਜੋਬ ਪਰਸਨ ਦੀ ਗੱਲ ਕਰਦੇ ਹਾਂ, ਕੋਆਪਰੇਟ ਕੰਪਨੀ, ਆਪਾਂ ਮੋਹਾਲੀ ਤੋਂ ਆਏ ਹਾਂ ਤੇ ਉੱਥੇ ਬਹੁਤ ਨਹੀਂ ਹੁਣ I T cell ਬਹੁਤ ਵੱਡਾ ਮੋਹਾਲੀ ਦਾ।
ਹੂੰ ਹੂੰ
ਹੁਣ ਇੱਕ ਬੰਦਾ ਹੋਊਗਾ ਜਿਹੜਾ ਆਖੂਗਾ ਵੀ ਰਾਤੀ ਯਾਰ ਮੈਂ ਫਲੈਟ 'ਤੇ ਖੁਸ਼ ਹਾਂ ਹਨਾ, ਸਵੇਰੇ ਛੇ ਤੋਂ ਨੌ ਤੋਂ ਪੰਜ ਮੇਰੀ ਜੋਬ ਹੈ, ਪਰ ਜਦੋਂ ਮੈਂ ਫਲੈਟ 'ਤੇ ਆਇਆ ਤਾਂ ਮੈਂ ਸ਼ਾਂਤੀ ਮਹਿਸੂਸ ਕਰਦਾ। ਇਹ ਕਹਿੰਦਾ ਯਾਰ ਜਿਹੜਾ ਪੰਜ ਤੋਂ ਰਾਤ ਦੇ ਪੰਜ ਵਜੇ ਤੋਂ ਲੈ ਕੇ ਸਵੇਰ ਦੇ ਨੌ ਵਜੇ ਤੱਕ ਦਾ ਟਾਈਮ ਹੈ ਨਾ, ਮੇਰੇ ਲਈ ਉਹ ਔਖਾ ਆ ਹਨਾ, ਪਰ ਜਦੋਂ ਮੈਂ ਆਫਿਸ ਜਾਂਦਾ ਮੈਂ ਉਦੋਂ ਸ਼ਾਂਤੀ ਮਹਿਸੂਸ ਕਰ ਮਹਿਸੂਸ ਕਰਦਾ।
ਹਾਂ ਹਾਂ ਹੂੰ
ਤੇ ਇਹ ਲੱਭਣੀ ਪੈਂਦੀ ਆ ਜਿਹੜੀ ਹੁਣ ਚੱਲ ਠੀਕ ਹੈ ਯਾਰ ਮੈਂ ਇਸ ਕੰਮ 'ਚ ਖੁਸ਼ ਹਾਂ, ਮੈਨੂੰ ਨਹੀਂ ਕੋਈ ਆਇਆ ਨਹੀਂ ਹੋਇਆ, ਚੱਲ ਠੀਕ ਹੈ ਡਨ ਹੈ।
ਹੂੰ
ਹੁਣ ਆਪਾਂ ਇੱਕ ਵੇਲੇ ਗੱਲ ਕਰਦੇ ਨੇ ਜਿੱਥੇ ਜਿਹੜੀ ਚੀਜ਼ ਲਿਖੀ ਆ ਉਹ ਹੋਣੀ ਆ, ਠੀਕ ਆ, ਉਹਨੂੰ ਹੋਣ 'ਤੇ ਉਹਨੂੰ ਪਾਉਣ ਦੇ ਵਿੱਚ ਜਿਹੜਾ ਰੌਲਾ ਰੱਪਾ ਵਾ, ਬੰਦਾ ਉਹ 'ਚ ਜ਼ਿਆਦਾ ਉਲਝਦਾ।
ਹੂੰ ਹੂੰ ਹੂੰ
ਉਹ ਰੌਲੇ ਰੱਪੇ ਨੂੰ ਕੰਟਰੋਲ ਕਰਨ ਦਾ ਵੀ ਕੋਈ ਤੱਤ ਹੋਣਾ ਚਾਹੀਦਾ ਨਾ।
ਨਹੀਂ, ਰੌਲੇ ਰੱਪੇ ਨੂੰ ਕੰਟਰੋਲ ਕਰਨ ਲਈ ਇੰਨੇ ਗਿਆਨ ਆ, ਇੰਨਾ ਸਪਿਰਚੁਅਲ ਲਿਟਰੇਚਰ ਆ ਜਾਂ ਸਿੱਖਣ ਵਾਸਤੇ ਬਹੁਤ ਕੁਛ ਆ। ਜਿਨ ਮੈਂ ਉਹੀ ਤੁਹਾਨੂੰ ਕਹੂੰਗਾ ਕਿ ਜਿਹੜਾ ਇੱਕ ਮਨ 'ਚ ਟਰੀ ਬਣ ਗਿਆ ਹੋਇਆ, ਉਹ ਤੁਹਾਨੂੰ ਸ਼ਾਂਤ ਨਹੀਂ ਰਹਿਣ ਦੇਣਾ। ਉਹਦੇ ਤਣੇ ਇੱਕ ਤੋਂ ਦੋ, ਦੋ ਤੋਂ ਚਾਰ, ਉਹ ਤੁਸੀਂ ਕਿਤੇ ਵੀ ਬਹਿ ਜਾਓ, ਜਿੰਨੀ ਮਰਜ਼ੀ ਸ਼ਾਂਤੀ ਰੱਖ ਕੇ ਬਹਿ ਜਾਓ, ਮਨ ਤੁਹਾਡੇ ਨੇ ਰੌਲਾ ਪਾਈ ਜਾਣਾ, ਉਹਨੇ ਚੁੱਪ ਨਹੀਂ ਹੋਣਾ। ਤੁਹਾਡੀ ਜ਼ਬਾਨ ਚੁੱਪ ਹੋ ਜਾਊਗੀ, ਤੁਸੀਂ ਇਕੱਲੇ ਬੈਠ ਜਾਓਗੇ, ਕਿਤੇ ਵੀ ਕਰ ਲਓਗੇ, ਉਹਨੇ ਰੌਲਾ ਪਾਈ ਜਾਣਾ, ਪਾਈ ਜਾਣਾ, ਮਨ ਨਹੀਂ ਸ਼ਾਂਤ ਹੋਣਾ। ਜਿੱਦਣ ਮੈਂ ਕਹਿੰਦਾ ਕਿ ਉਹ ਸ਼ਾਂਤ ਹੋਇਆ, ਮੇਨ ਗੱਲ ਤੇ ਮਨ ਦੀ ਆ ਸਾਰੀ।
ਉਹ ਆ ਪਰਮਾਨੈਂਟ ਇਲਾਜ। ਹਾਂ, ਟੈਂਪਰੇਰੀ ਕਹਿ ਸਕਦਾ ਕਿ ਮੈਂ ਇੱਕ ਇਹ ਚੀਜ਼ ਲਗਾਤਾਰ ਕਰੀ ਜਾ ਰਿਹਾ ਕਰੀ ਜਾ ਰਿਹਾ, ਹੁਣ ਮੈਂ ਇਹ 'ਚੋਂ ਆਊਟ ਹੋ ਕੇ ਥੋੜ੍ਹੀ ਦੇਰ ਉਹ ਇੱਕ ਕੰਮ ਤੋਂ ਰਿਲੈਕਸ ਲੈ ਸਕਦਾ ਵਾਂ, ਪਰ ਮੈਂ ਪਰਮਾਨੈਂਟ ਸ਼ਾਂਤੀ ਜੇ ਕਹਾਂ ਤਾਂ ਉਹ ਜਿੰਨਾ ਚਿਰ ਬੰਦੇ ਦਾ ਮਨ ਉਬਾਲ ਉਹਦਾ ਸਾਰਾ ਬੈਠ ਨਹੀਂ ਜਾਂਦਾ, ਓਨਾ ਚਿਰ ਉਹਦਾ ਕੋਈ ਹੱਲ ਨਹੀਂ ਹੋਣਾ।
ਚਲੋ ਮੰਨ ਲਿਆ ਕਿ ਆਪਾਂ ਉਬਾਲ ਬੰਦੇ ਦਾ ਠੀਕ ਹੈ ਵੀ ਯਾਰ ਮੈਂ ਆਹ ਸਕਸੈਸ ਪਾਉਣੀ ਹੈ ਹਨਾ, ਵੀ ਮੈਂ ਫੋਰ ਐਗਜ਼ਾਮਪਲ ਆਪਾਂ ਮੈਂ ਆਪਣੀ ਗੱਲ ਕਰਾਂ ਤੇ ਹਾਂ ਵੀ ਠੀਕ ਹੈ ਯਾਰ ਮੈਂ ਆਹ ਚੀਜ਼ਾਂ ਲਾਈਫ 'ਚ ਕਰਨੀਆਂ ਕਿ ਮੈਂ ਇੱਕ ਸਾਲ 'ਚ ਮੈਂ ਇਹ ਫਰਮ ਆ ਮੈਂ ਇੱਥੇ ਖੜ੍ਹੀ ਕਰਨੀ ਹੈ, ਉਸ ਸਾਲ 'ਚ ਉਹ ਫਰਮ ਉੱਥੇ ਖੜ੍ਹੀ ਵੀ ਹੋ ਜਾਊਗੀ, ਠੀਕ ਆ, ਪਰ ਮਨ ਤੇ ਫਿਰ ਨਹੀਂ ਸ਼ਾਂਤ ਹੋਣਾ।
ਹੂੰ ਹਾਂ ਹਾਂ ਹਾਂ
ਹੁਣ ਉੱਥੇ 'ਚ ਉਲਝਣ ਆਊਗੀ ਯਾਰ ਹੁਣ ਖੜ੍ਹੀ ਹੋ ਗਈ ਇਹਨੂੰ ਇਸ ਲੈਵਲ 'ਤੇ ਸਟੈਂਡ ਰੱਖਣਾ, ਉਹਨੂੰ ਉੱਤੇ ਵੀ ਨਾ ਚਾਹੇ ਉੱਤੇ ਨਾ ਜਾਵੇ ਹਨਾ, ਪਰ ਥੱਲੇ ਨਾ ਡਿੱਗ ਜੇ ਕਿਤੇ ਹਨਾ, ਉਹ ਡਰ ਤੇ ਫਿਰ ਬਹਿ ਗਿਆ, ਠੀਕ ਹੈ, ਉਹ ਬੰਦੇ ਦੇ ਮਨ 'ਚ ਹਮੇਸ਼ਾ ਹੀ ਰਹੂਗਾ।
ਹੂੰ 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 ਹਾਂ ਹਾਂ
ਠੀਕ ਹੈ, ਜੇ ਬੰਦਾ ਆਂਦਾ ਵੀ ਹਾਂ ਠੀਕ ਹੈ ਯਾਰ ਮੈਂ ਉਸ ਲੈਵਲ 'ਤੇ ਜਾ ਕੇ ਮੈਂ ਸ਼ਾਂਤ ਹੋ ਜਾਊਂਗਾ, ਪਰ ਉਸ ਲੈਵਲ ਨੂੰ ਸਾਂਭਣ ਲਈ ਫਿਰ ਜਿਹੜੀ ਇਹ ਸ਼ਾਂਤੀ ਉੱਠਦੀ ਹੈ ਉਹਦਾ ਵੀ ਕੋਈ ਹੱਲ ਹੋਣਾ ਚਾਹੀਦਾ।
ਹਾਂ ਹੂੰ ਨਹੀਂ, ਇਹ ਜਿਹੜੀ ਦੌੜ 'ਚ ਕਹਿ ਰਹੇ ਵੀ ਇੱਥੇ ਇਨਸਾਨ ਨੂੰ ਲੱਗਦਾ ਹੈ ਕਿ ਇੱਥੇ ਜਾ ਕੇ ਸ਼ਾਂਤੀ ਮਿਲ ਜੂਗੀ ਜਾਂ ਇੱਥੇ ਜਾ ਕੇ ਸੈਟਿਸਫੈਕਸ਼ਨ ਮਿਲ ਜੂਗੀ, ਉਹ ਜਿੱਦਾਂ ਬੜੇ ਮਹਾਂਪੁਰਸ਼ ਜਾਂ ਜਿਹੜੇ ਵੀ ਧਾਰਮਿਕ ਹੈਗੇ ਨੇ, ਉਹ ਇਹਨੂੰ ਮਿਰਗ ਤ੍ਰਿਸ਼ਨਾ ਦਾ ਨਾਂ ਦਿੰਦੇ ਆ।
ਓਕੇ।
ਮਿਰਗ ਤ੍ਰਿਸ਼ਨਾ ਇਨ ਸੈਂਸ ਕਿ ਤੁਸੀਂ ਕਿਤੇ ਵੇਖਿਆ ਹੋਣਾ ਵਾ ਵੀ ਸੜਕ 'ਤੇ ਪਾਣੀ ਦਿਖਦਾ ਹੁੰਦਾ ਅੱਗੇ, ਹੈ ਨਾ, ਉਹ ਪਾਣੀ ਲੱਗਦਾ ਕਿ ਅੱਗੇ ਪਾਣੀ ਹੈ, ਗਰਮੀਆਂ 'ਚ ਲੱਗਦਾ ਹੁੰਦਾ, ਪਰ ਉਹ ਇੱਕ ਇਲਿਊਜ਼ਨ, ਇੱਕ ਵਹਿਮ ਆ।
ਹੂੰ ਗਰਮੀਆਂ 'ਚ ਹਾਂ ਉਹ ਸਨਲਾਈਟ ਦੀ।
ਇੱਕ ਉਹ ਇਸ ਤਰ੍ਹਾਂ ਹੀ ਸੇਮ ਕੋਈ ਜਾਨਵਰ ਉਹਦੇ ਪਿੱਛੇ ਦੌੜਦਾ, ਮਿਰਗ ਮਤਲਬ ਹਿਰਨ, ਕਿ ਉਹ ਉਹਦੇ ਪਿੱਛੇ ਦੌੜਦਾ ਜਾਂਦਾ ਦੌੜਦਾ ਜਾਂਦਾ, ਉਹ ਉੱਥੇ ਜਾਂਦਾ ਉਹਨੂੰ ਹੋਰ ਅੱਗੇ ਦਿਖਦਾ, ਫਿਰ ਉੱਥੇ ਜਾਂਦਾ ਉਹਨੂੰ ਹੋਰ ਅੱਗੇ ਦਿਖਦਾ, ਉੱਥੇ ਜਾਂਦਾ ਉਹਨੂੰ ਹੋਰ ਅੱਗੇ ਦਿਖਦਾ, ਉਹ ਇਸੇ 'ਚ ਹੀ ਧਿਆ ਮਰ ਜਾਂਦਾ। ਅਸਲੀ ਉੱਧਰ ਜਾ ਨਹੀਂ ਰਿਹਾ ਵੀ ਜਿੱਥੇ ਉਹਦੀ ਪਿਆਸ ਬੁਝਣੀ ਆ। ਮਤਲਬ ਜੇ ਮੈਂ ਗਲਤ ਜਗ੍ਹਾ ਦੌੜ ਰਿਹਾ ਤਾਂ ਮੈਨੂੰ ਉੱਥੋਂ ਕੁਛ ਨਹੀਂ ਮਿਲਣਾ। ਸੋ ਆਪਾਂ ਜੇ ਸੈਟਿਸਫੈਕਸ਼ਨ ਬਣਾ ਲੈਂਦੇ ਕਿ ਆਹ ਚੀਜ਼ ਪਾਲਾਂਗੇ ਤੇ ਸਾਡਾ ਸੈਟਿਸਫਾਈ ਹੋ ਜਾਵਾਂਗੇ, ਹੈ ਨਾ, ਇਹਦੀ ਗਰੰਟੀ ਕਿਸੇ ਨੇ ਨਹੀਂ ਲਈ, ਪਰ ਇੱਕ ਬੰਦੇ ਦੀ ਗਰੰਟੀ ਦੇ ਰਿਹਾ ਵੀ ਜੇ ਤੂੰ ਆਹ ਪ੍ਰੋਸੈਸ ਚੋਂ ਨਿਕਲੇਗਾ ਤੇ ਤੂੰ ਮਨ ਸ਼ਾਂਤ ਕਰ ਲੇਗਾ, ਠੀਕ ਹੈ। ਉਹ ਆਪਾਂ ਲੋਕਾਂ ਕੋਲੋਂ ਸੁਣਿਆ, ਉਹ ਬਹੁਤੇ ਮਹਾਂਪੁਰਸ਼ ਜਾਂ ਬਹੁਤ ਤਗੜੇ ਨਹੀਂ, ਉਹ ਵੀ ਦੁਨਿਆਵੀ ਇਸ ਤਰ੍ਹਾਂ ਹੀ ਵਿਚਾਰੇ ਜੋ ਉਹਨਾਂ ਨੂੰ ਲੱਗਾ ਤੇ ਉਹਨਾਂ ਵੱਲ ਵੇਖ ਕੇ ਸਾਨੂੰ ਲੱਗਾ ਉਹ ਦੌੜ।
ਪਰ ਜੇ
ਹੁਣ ਕਈ ਦੇਖੋ ਨਾ, ਤੁਸੀਂ ਜੇ ਪਾਉਣਾ ਚਾਹ ਰਹੇ ਜੋ, ਬਹੁਤ ਹੋਣੇ ਆ ਜਿਹੜੇ ਤੁਹਾਡੇ ਵਰਗੀ ਜ਼ਿੰਦਗੀ ਦੀ ਉਮੀਦ ਕਰਦੇ ਹੋਣ ਵੀ ਯਾਰ ਜੋਬਨ ਵਰਗੀ ਜ਼ਿੰਦਗੀ ਹੋਵੇ ਨਾ ਤੇ ਸੈੱਟ ਆ। ਤੇ ਤੁਹਾਡੀ ਫੈਮਿਲੀ 'ਚ ਜਾਂ ਤੁਹਾਡੇ ਆਲੇ ਦੁਆਲੇ ਲੋਕ ਹੋਣੇ ਹੀ ਆ ਜਿਹੜੇ ਚਾਹੁੰਦੇ ਹੋਣਗੇ ਜੋਬਨ ਵਰਗੇ ਬਣ ਜਾਈਏ ਜਾਂ ਜੋਬਨ ਵਰਗੀ ਲਾਈਫ ਹੋਵੇ, ਹੈ ਨਾ।
ਹੂੰ
ਤੇ ਇਸ ਤਰ੍ਹਾਂ ਹੀ ਤੁਹਾਡਾ ਕੋਈ ਹੋ ਰਿਹਾ, ਇਹ ਦੌੜ ਕਦੀ ਨਹੀਂ ਮੁੱਕਣੀ। ਮਤਲਬ ਮੈਂ ਜਾ ਹੀ ਉੱਥੇ ਰਿਹਾ ਜਿੱਥੇ ਸੈਟਿਸਫੈਕਸ਼ਨ ਹੈ ਹੀ ਨਹੀਂ ਗੀ।
ਪਰ ਚੱਕਰ ਇਹ ਵੀ ਹੈ ਨਾ, ਹੁਣ ਮੰਨ ਲਓ ਤੁਸੀਂ ਕਹਿੰਦੇ ਹੋ ਵੀ ਦੋ ਰਸਤੇ ਆ, ਇੱਕ ਭੱਜ ਦੌੜ ਵਾਲਾ, ਇੱਕ ਬਿਲਕੁਲ ਸ਼ਾਂਤੀ ਹੈ ਨਾ, ਵੀ ਸਮਝ ਕੇ ਦੁਨੀਆਦਾਰੀ ਨੂੰ ਕਿ ਹਾਂ ਵੀ ਠੀਕ ਹੈ ਵੀ ਯਾਰ ਦੁਨਿਆਵੀ ਚੀਜ਼ਾਂ ਨੂੰ ਸਮਝ ਕੇ ਵੀ ਇੱਥੇ ਇਹਦੇ ਇਹ ਫਾਇਦੇ ਆ, ਇਹਦੇ ਇਹ ਨੁਕਸਾਨ ਆ, ਪਰ ਦੁਨਿਆਵੀ ਲੋੜਾਂ ਤੇ ਬਣੀਆਂ ਰਹਿਣੀਆਂ ਉਹਦੇ ਨਾਲ ਨਾਲ ਵੀ, ਉਹ ਤੇ ਆਪਾਂ ਛੱਡ ਨਹੀਂ ਨਾ ਸਕਦੇ।
ਹਾਂ ਹਾਂ ਜੀ ਜੀ ਬਿਲਕੁਲ
ਮੰਨ ਲਓ ਰੋਟੀ ਖਾਣੀ ਹੈ ਤੇ ਸਵੇਰ ਦੀ ਵੀ ਖਾਣੀ ਪੈਣੀ ਹੈ, ਦੁਪਹਿਰ ਦੀ ਵੀ ਖਾਣੀ ਪੈਣੀ, ਸ਼ਾਮ ਦੀ ਵੀ ਖਾਣੀ ਪੈਣੀ ਹੈ, ਠੀਕ ਹੈ।
ਬਿਲਕੁਲ ਹਾਂ ਹੂੰ
ਉਹ ਹੁਣ ਰੋਟੀ ਆਪਣੇ ਮਾਈਂਡ 'ਤੇ ਸੈਟਿਸਫੈਕਸ਼ਨ ਡਿਪੈਂਡ ਕਰਦਾ ਵੀ ਯਾਰ ਮੈਂ ਜੇ ਸਵੇਰੇ ਵੀ ਦਾਲ ਨਾਲ ਖਾ ਲੂੰ, ਸ਼ਾਮੀ ਵੀ ਦਾਲ ਨਾਲ ਖਾ ਲੂੰ, ਰਾਤੀ ਵੀ ਦਾਲ ਨਾਲ ਖਾ ਲੂੰ, ਮੈਨੂੰ ਮਨਜ਼ੂਰ ਆ।
ਹੂੰ
ਉਹ ਫਿਰ ਪਰ ਇੱਕ ਨਾ ਇੱਕ ਟਾਈਮ 'ਤੇ ਤਾਂ ਬੰਦਾ ਆਖੂਗਾ ਨਾ ਯਾਰ ਦਾਲ ਚੇਂਜ ਕੀਤੀ ਜਾਵੇ, ਅੱਜ ਮੈਂ ਕੋਈ ਹੋਰ ਸਬਜ਼ੀ ਰੱਖ ਲਾਂ।
ਹੂੰ ਹਾਂ
ਹੁਣ ਜਦੋਂ ਕੋਈ ਹੋਰ ਸਬਜ਼ੀ ਰੱਖੂਗਾ ਫਿਰ ਮਤਲਬ ਸਟਰੈਸ ਫੇਰ ਆਊਗੀ ਯਾਰ ਹੁਣ ਹੋਰ ਸਬਜ਼ੀ, ਅੱਜ ਮੰਨ ਲਓ ਸਵੇਰੇ ਮੈਂ ਹਫ਼ਤਾ ਹੋ ਗਿਆ ਮੈਂ ਦਾਲ ਖਾ ਰਿਹਾ, ਹੁਣ ਅੱਜ ਮੈਂ ਮਟਰ ਪਨੀਰ ਬਣਾਉਣਾ।
ਹਾਂ
ਹੁਣ ਜਿਹੜੀ ਪਨੀਰ ਦੀ ਚਾਲੀ ਰੁਪਏ ਦੀ ਟਿੱਕੀ ਆ, ਉਹਦਾ ਬਰਡਨ ਜਿਹੜਾ ਬੰਦਾ ਝੱਲਣਾ, ਜਿਹੜਾ ਮਾਈਂਡ 'ਤੇ ਪੈਣਾ, ਉਹਨੂੰ ਰਿਲੀਫ ਕਰਨ ਲਈ ਵੀ ਕੁਝ ਨਾ ਕੁਝ ਤਾਂ ਹੋਊਗਾ ਨਾ।
ਹਾਂ ਹਾਂ ਮੈਂ ਤੁਹਾਨੂੰ ਕਹਿ ਰਿਹਾ ਇੱਕ, ਪਰ ਤੁਸੀਂ ਇੱਕ ਭੱਜ ਦੌੜ ਆ, ਜਿਸ ਤਰ੍ਹਾਂ ਤੁਸੀਂ ਕਹਿੰਦੇ ਕਿ ਲੋੜਾਂ ਲਈ, ਠੀਕ ਹੈ, ਨੀਡ ਤੇ ਲਾਲਚ 'ਚ ਨਾ ਬਹੁਤ ਫਰਕ ਹੈ।
ਹੂੰ
ਨੀਡ ਮੇਰੀ ਨਾ ਮੇਰੇ ਥੋੜ੍ਹੇ ਸਟਰਗਲ ਨਾਲ ਵੀ ਪੂਰੀ ਹੋ ਜਾਣੀ, ਪਰ ਮੇਰਾ ਲਾਲਚ ਆ ਉਹਦੇ ਲਈ ਮੇਰੇ ਪਤਾ ਨਹੀਂ ਕਿ ਬਹੁਤ ਵੇਖੇ ਹੋਣੇ ਜਿੰਨਾ ਵਰਗਾ ਦੁਨੀਆ ਬਣਨਾ ਚਾਹੁੰਦੀ ਆ, ਉਹ ਆਪ ਵਿਚਾਰੇ ਹੋਰ ਪਤਾ ਨਹੀਂ ਕੀ ਪਾਉਣਾ ਚਾਹੁੰਦੇ, ਹੋਰ ਦੌੜਾਂ 'ਚ ਉਹੀ ਸਟਰੈਸ 'ਚ ਉਹੀ, ਮਤਲਬ ਜਿਨ੍ਹਾਂ ਨੂੰ ਆਈਡਲ ਬਣਾਇਆ ਵਾ ਉਹ ਆਪ ਉਹੀ ਰੋਣ ਧੋਣ 'ਚ ਤੁਰੇ ਫਿਰਦੇ। ਮੈਂ ਇਹ ਗੱਲ ਕਹਿ ਰਿਹਾ ਵਾਂ ਕਿ ਮੈਨੂੰ ਪਤਾ ਵਾ ਕਿ ਮੈਂ ਬਸ ਨੀਡ ਤੱਕ ਦਾ ਕਰ ਰਿਹਾ ਹੈ ਨਾ, ਉਹਦੇ ਲਈ ਮੈਂ ਸਟਰੈਸ ਨਹੀਂ ਇੰਨਾ ਲਊਂਗਾ, ਨੀਡ ਤੱਕ ਮੈਂ ਥੋੜ੍ਹੇ ਐਫਰਟ ਵੀ ਮੇਰੇ ਪੂਰੀ ਹੋ ਜਾਣਗੇ। ਪਰ ਮੰਜ਼ਿਲ ਮਿੱਥਣੀ, ਅੱਗੇ ਨਿਕਲਣਾ, ਇਹ ਨੀਡ 'ਚ ਨਹੀਂ ਆਉਂਦਾ ਵੀ ਦੁਨੀਆ ਤੋਂ ਅੱਗੇ ਨਿਕਲਣਾ ਜਾਂ ਕਰਕੇ ਦਿਖਾਉਣਾ, ਇਹ ਇੱਕ ਈਗੋ ਦਾ ਹਿੱਸਾ ਹੋ ਸਕਦਾ, ਪਰ ਇਹ ਨੀਡ 'ਚ ਨਹੀਂ ਆਉਂਦਾ ਵੀ ਸਾਰਿਆਂ 'ਚ ਮੈਂ ਸਾਬਤ ਕਰਾਂ।
ਨਹੀਂ ਫਿਰ ਉਹ ਤੇ ਨੀਡ ਤੇ ਸਾਰੀ ਦੁਨੀਆ ਦੀ ਨੀਡ ਤੇ ਕੀ ਆ, ਰੋਟੀ ਖਾਣੀ, ਠੀਕ ਹੈ ਨਾ।
ਹਾਂ, ਤੇ ਰੋਟੀ ਖਾਣੀ ਉਹਦੇ ਲਈ ਇੰਨੇ ਐਫਰਟ ਨਹੀਂ ਹੈਗੇ। ਰੋਟੀ ਬਹੁਤ ਗਰੀਬ ਬੰਦਾ ਵੀ ਰੋਜ਼ ਰੋਟੀ ਖਾ ਕੇ ਸੌਂਦਾ ਹੈ ਨਾ।
ਹਾਂ ਨੀਡ ਤੇ, ਹਾਂ ਉਹੀ ਚੱਕਰ ਹੈ ਨਾ ਫਿਰ ਤੇ ਮਤਲਬ ਦੁਨੀਆ ਫਿਰ ਕਿੱਥੇ ਹੁਣ ਟੈਕਨੀਕ ਦੀ ਗੱਲ ਕਰੀਏ ਤੇ ਏ ਆਈ ਸਭ ਕੁਝ ਕਿੰਨਾ ਕੁਝ ਆ ਗਿਆ, ਫਿਰ ਉਹਨਾਂ ਨੂੰ ਐਡੀ ਸਟਰੈਸ ਲੈਣ ਦੀ ਕੀ ਲੋੜ ਪਈ ਕਿ ਆਹ ਕੁਝ ਕਰਨਾ।
ਹੂੰ ਹੁਣ ਪਾਗਲਪਨ ਹੈ, ਭੱਜੇ ਰਹੋ ਭੱਜੇ ਰਹੋ। ਹੁਣ ਦਸ ਹਜ਼ਾਰ ਬੰਦਾ ਪਾਗਲ ਆ, ਉਹ ਭੱਜ ਰਿਹਾ ਇੱਕ ਦੌੜ 'ਚ, ਠੀਕ ਹੈ, ਹਾਲਾਂਕਿ ਕੁਛ ਹਾਸਲ ਨਹੀਂ ਹੋਣਾ, ਕੋਈ ਉੱਥੇ ਸੈਟਿਸਫੈਕਸ਼ਨ ਨਹੀਂ ਹੈਗੀ ਜਿਹੜੀ ਦੌੜ 'ਚ ਦੌੜ ਰਿਹਾ।
ਪਰ ਹੂੰ
ਕੋਈ ਮੇਰਾ ਕੋਈ ਜ਼ਰੂਰੀ ਤੇ ਨਹੀਂ, ਮੈਂ ਉਹ ਬੰਦਾ ਲੱਭੂੰਗਾ ਵੀ ਜਿਹੜਾ ਵਾਕਈ ਮੈਨੂੰ ਗਰੰਟੀ ਦੇ ਰਿਹਾ ਜਾਂ ਮੈਨੂੰ ਕਹਿ ਰਿਹਾ ਕਿ ਇਹ ਸ਼ਾਂਤ ਕਰ ਸਕਦਾ, ਇਹ ਸੈਟਿਸਫੈਕਸ਼ਨ ਤੱਕ ਮੈਨੂੰ ਪਹੁੰਚਾ ਸਕਦਾ ਵਾ ਜਾਂ ਮੇਰੇ ਪਲੈਜ਼ਰ ਤੱਕ ਮੈਨੂੰ ਪਹੁੰਚਾ ਸਕਦਾ, ਹੈ ਨਾ।
ਹੋ ਸਕਦਾ ਕਿਸੇ ਦੀ ਸ਼ਾਂਤੀ ਰਹਿਣਾ, ਸੈਟਿਸਫੈਕਸ਼ਨ ਰਹਿਣਾ ਉਹਦੀ ਤਰੱਕੀ ਹੋਵੇ ਵੀ ਯਾਰ ਜਦੋਂ ਹਾਂ ਠੀਕ ਹੈ ਨਾ।
ਹਾਂ, ਇਹ ਵਹਿਮ ਹੁੰਦਾ ਵਾ, ਇਹਨੂੰ ਲੱਗਦਾ ਹੈ ਕਿ ਇੱਦਾਂ ਹੋ ਜਾਊਗਾ ਉਹਦੀ ਤਰੱਕੀ, ਪਰ
ਹਾਂ ਕੋਈ ਮੰਨ ਲਓ ਕੋਈ ਬੰਦਾ ਸੈਲਰ ਸੈਲਰੀ ਪਰਸਨ ਆ, ਫੋਰ ਐਗਜ਼ਾਮਪਲ ਇੱਕ ਬੰਦਾ ਜੋਬ ਕਰ ਰਿਹਾ, ਉਹਦੀ ਖੁਸ਼ੀ ਉਹਦੀ ਜੋਬ ਆ, ਹੈ ਨਾ।
ਹੂੰ ਬਿਲਕੁਲ। ਹੂੰ
ਪਰ ਉਹ ਆਪਣੀ ਜੋਬ ਨੂੰ ਵੀ ਆਨੰਦ ਵੀ ਮਾਣਦਾ ਵੀ ਹਾਂ ਨਹੀਂ ਯਾਰ ਠੀਕ ਹੈ ਡਨ ਹੈ, ਤੇ ਉਹਦੀ ਜੋਬ ਦਿਨ ਪ੍ਰਤੀ ਦਿਨ ਤਰੱਕੀ ਬਣ ਰਹੀ ਆ, ਤੇ ਉਹ ਜਿੰਨੀ ਤਰੱਕੀ ਬਣ ਰਿਹਾ, ਹੁਣ ਹੋ ਸਕਦਾ ਐਜ਼ ਅ ਮੈਨੇਜਰ ਆ, ਕੱਲ੍ਹ ਸੀਨੀਅਰ ਮੈਨੇਜਰ ਹੋਵੇ, ਅੱਗੇ ਜੋ ਜੋ ਵੀ ਰੈਂਕ ਹੁੰਦੇ ਆ, ਮਾਲਕ ਹੀ ਬਣ ਜੇ ਕੰਪਨੀ ਦਾ, ਸਟਰੈਸ ਤੇ ਵਧੂਗਾ ਪਰ ਉਹਦੀ ਖੁਸ਼ੀ ਦਾ ਲੈਵਲ ਵੀ ਤਾਂ ਵਧੂਗਾ ਨਾ।
ਹੂੰ ਹਾਂ ਹੂੰ ਹਾਂ, ਅਗਰ ਉਹ ਮਾਲਕ ਹੀ ਬਣ ਜੇ ਕੰਪਨੀ ਦਾ ਭਾਵੇਂ। ਜੀ ਜੀ। ਇਹ ਤਾਂ ਦੇਖੋ ਨਾ, ਜਿਹੜੀ ਖੁਸ਼ੀ ਮੇਰੀ ਟਿਕੀ ਇੱਕ ਇਮੈਜੀਨੇਸ਼ਨ ਚੀਜ਼ 'ਤੇ ਆ, ਠੀਕ ਹੈ, ਉਹ ਤੇ ਡਿੱਗਦੇ ਨੂੰ ਟਾਈਮ ਨਹੀਂ ਲੱਗਣਾ, ਉਹ ਅੱਧ ਪਚਿੱਦਿਆ ਜਿਹਾ ਰਹਿਣਾ ਵਾ, ਥੋੜ੍ਹਾ ਜਿਹਾ ਖੁਸ਼ ਹੋ ਗਿਆ, ਥੋੜ੍ਹਾ ਜਿਹਾ ਨਹੀਂ, ਉਹ ਉਹ ਚੀਜ਼ ਨਹੀਂ ਜਿੱਦਾਂ ਸੱਪ ਦੇ ਮੂੰਹ 'ਚ ਕੋਹੜ ਕਿਰਲੀ, ਨਾ ਛੱਡਣ ਜੋਗਾ ਨਾ ਲੰਘਾਉਣ ਜੋਗਾ, ਉਹ ਉਹ ਇੱਕ ਦਾਇਰੇ 'ਚ ਉਹਨੇ ਫਸੇ ਰਹਿਣਾ।
ਹੂੰ
ਹਾਲਾਂਕਿ ਉਹਨੇ ਆਪਣੇ ਆਪ ਨੂੰ ਜਾਣਨਾ, ਯਾਨੀ ਕਿ ਮੇਰਾ ਮਨ ਕਿੱਥੋਂ ਤੱਕ ਜਾ ਸਕਦਾ ਸੀ, ਉਹ ਵੇਖਣ ਦੀ ਬਜਾਏ ਮੈਂ ਇੱਕ ਗੋਲੇ ਗੋਲੇ 'ਚ ਘੁੰਮੀ ਜਾਵਾਂ, ਇੱਕ ਡਿਜ਼ਾਇਰ ਬਣਾ ਲਈ ਪੂਰੀ ਕਰ ਲਈ, ਡਿਜ਼ਾਇਰ ਬਣਾ ਲਈ ਪੂਰੀ ਕਰ ਲਈ, ਡਿਜ਼ਾਇਰ ਬਣਾ ਲਈ ਪੂਰੀ ਕਰ ਲਈ। ਕਿ ਮਤਲਬ ਇਨਸਾਨ ਆਪਣੀ ਜ਼ਿੰਦਗੀ ਦੀ ਕੀਮਤ ਜਿਹੜੀ ਯੂਨੀਵਰਸ ਦੀ 'ਚ ਸਿਰਫ ਇੱਕ ਆ, ਪੂਰੇ ਯੂਨੀਵਰਸ 'ਚ ਤੂੰ ਸਿਰਫ ਇੱਕ ਹੀ ਆ, ਤੇਰੀ ਜ਼ਿੰਦਗੀ ਉਹਦੀ ਕੀਮਤ ਇਹ ਲਾਊਗਾ।
ਹੂੰ
ਕਿ ਛੋਟੀ ਛੋਟੀ ਬਣਾ ਲਈ, ਪੂਰੀ ਕਰ ਲਈ।
ਨਹੀਂ, ਪਰ ਆਪਾਂ ਗੱਲ ਇਹ ਵੀ ਕਰ ਸਕਦੇ ਹਾਂ ਨਾ, ਠੀਕ ਹੈ ਉਹ ਰਸਤਾ ਸੇਫ ਹੈ, ਅਸੀਂ ਕਹਿੰਦੇ ਹਾਂ ਵੀ ਸੇਫ ਹੈ ਨਾ ਆ ਵੀ ਉੱਥੇ ਬਿਲਕੁਲ ਸ਼ਾਂਤ ਹੈ, ਕੁਝ ਨਹੀਂ ਕਰਨਾ, ਤੁਹਾਡੀ ਨੀਡ ਪੂਰੀ ਹੋ ਰਹੀ ਹੈ, ਸਵੇਰ ਦੀ ਰੋਟੀ ਮਿਲਦੀ, ਸ਼ਾਮ ਦੀ ਮਿਲਦੀ, ਦੁਪਹਿਰ ਦੀ ਮਿਲਦੀ।
ਨਹੀਂ, ਮੈਂ ਨਹੀਂ ਕਿਹਾ ਕਿ ਤੁਹਾਡੀ ਨੀਡ ਪੂਰੀ ਹੁੰਦੀ ਹੈ ਸ਼ਾਮ ਨੂੰ, ਉਹ ਤੋਂ ਆਪਣੇ ਮਨ ਨੂੰ ਸਿਖਾਉਣਾ ਵੀ ਪੈਣਾ ਹੈ ਨਾ, ਉਹ ਸੈਟਿਸਫੈਕਸ਼ਨ ਪਹੁੰਚਣ ਲਈ।
ਪਰ ਹਾਂ, ਨਹੀਂ ਮੈਂ ਡਰਨਿਆ ਜਦੋਂ ਅਸੀਂ ਇੱਕ ਫੈਮਿਲੀ ਪਰਸਨ ਹੁੰਦੇ ਹਾਂ, ਠੀਕ ਹੈ, ਉਸ ਨੀਡ ਤੋਂ ਆਪਾਂ ਭੱਜ ਨਹੀਂ ਸਕਦੇ, ਠੀਕ ਹੈ।
ਹੂੰ ਬਿਲਕੁਲ।
ਉਹ ਤਾਂ ਹਰ ਧਰਮ 'ਚ ਵੀ ਹੈਗਾ, ਹਰ ਕਿਸੇ ਦਾ ਵਿਆਹ ਪਿਆ ਵਿਆਹ ਹੋਇਆ, ਬੱਚੇ ਹੋਏ, ਹਰ ਧਰਮ 'ਚ ਹੈਗਾ, ਠੀਕ ਹੈ।
ਜੀ ਜੀ ਬਿਲਕੁਲ ਬਿਲਕੁਲ।
ਹੁਣ ਉਹਨਾਂ ਸਾਰਿਆਂ ਨੇ ਆਪਣੀਆਂ ਫੈਮਲੀਆਂ ਲੋੜਾਂ ਪੂਰਾ ਕਰਨ ਲਈ ਕਿਤੇ ਨਾ ਕਿਤੇ ਸਟਰਗਲ ਹੋਈ ਉਹਨਾਂ ਦੀ ਵੀ, ਠੀਕ ਹੈ।
ਹਾਂ।
ਜੇ ਆਪਾਂ ਗੁਰੂ ਗੋਬਿੰਦ ਸਿੰਘ ਦੀ ਗੱਲ ਕਰੀਏ, ਜੰਗਾਂ ਹੋਈਆਂ ਵੀ ਮੇਰੀ ਕੌਮ ਸਿੱਖ ਰਹੇ, ਸਭ ਕੁਝ ਹੋਇਆ ਹਨਾ। ਉਹਦੀ ਲੈਵਲ 'ਤੇ ਹੁਣ ਇੱਕ ਬੰਦਾ ਵਿਆਹ ਹੋ ਗਿਆ ਕਿਸੇ ਬੰਦੇ ਦਾ, ਮੰਨ ਲਓ ਹੁਣ ਮੇਰਾ ਕੱਲ੍ਹ ਨੂੰ ਵਿਆਹ ਹੋ ਜਾਂਦਾ, ਮੈਂ ਕਹਿੰਦਾ ਮੈਂ ਯਾਰ ਖੁਸ਼ ਹਾਂ, ਮੈਂ ਹਰ ਟਾਈਮ ਦਾਲ ਖਾ ਲੂੰ, ਪਰ ਮੇਰਾ ਜਿਹੜਾ ਜੀਵਨ ਸਾਥੀ ਉਹ ਕਹਿੰਦਾ ਯਾਰ ਮੇਰੇ ਲਈ ਤਾਂ ਕੁਝ ਕਰਨਾ, ਉਹਦੇ ਲਈ ਐਫਰਟ ਫਿਰ ਜਦੋਂ ਬੰਦਾ ਕਰੂਗਾ ਤਾਂ ਫਿਰ ਫਿਰ ਵੀ ਸਟ੍ਰੈਸ ਆਊਗੀ ਵੀ ਯਾਰ ਮੈਂ ਹੁਣ ਇਹਦੇ ਲਈ ਕਰਨਾ।
ਹੂੰ ਹੂੰ ਜੀ ਜੀ। ਹਾਂ ਹਾਂ ਹਾਂ। ਹੁਣ
ਫਿਰ ਆਪਾਂ ਉੱਥੇ ਇਹ ਨਹੀਂ ਕਹਿ ਸਕਦੇ ਵੀ ਯਾਰ ਮੈਂ ਆਪਣੇ ਲਈ ਕਰਾਂਗਾ, ਮੈਂ ਤੇਰੇ ਲਈ ਕਿਉਂ ਕਰੂੰਗਾ।
ਹਾਂ, ਮੈਂ ਦੇ ਤੇ ਦੱਸ ਰਿਹਾ ਨਾ।
ਹੂੰ
ਹੁਣ ਤੁਹਾਨੂੰ ਪਤਾ ਹੈ ਕਿ ਜਿਹੜੀ ਪੰਜ ਵਿਕਾਰਾਂ ਦੇ ਵਿੱਚ ਮੋਹ ਕਿਉਂ ਗਿਣਿਆ ਜਾਂਦਾ?
ਹੂੰ
ਮੋਹ ਇਨ ਸੈਂਸ ਕਿ ਹੁਣ ਮੈਂ ਤੂੰ ਵੀਰੇ ਆਪ ਸੈਟਿਸਫੈਕਸ਼ਨ ਵੱਲ ਜਾ ਰਿਹਾ, ਤੂੰ ਕਿਹਾ ਕਿ ਮੈਂ ਲਾਲਚ ਪਿੱਛੇ ਨਹੀਂ ਭੱਜਣਾ, ਤੈਅ ਕਰ ਲਿਆ, ਇੱਕ ਸੰਗਲੀ ਤੋੜਤੀ, ਜਿਹੜਾ ਤੈਨੂੰ ਇੱਕ ਬੰਧਨ ਪਿਆ ਸੀ ਤੂੰ ਤੋੜਤਾ ਕਿ ਮੈਂ ਲਾਲਚ ਪਿੱਛੇ ਨਹੀਂ ਐਫਰਟ ਹੈਗੀ ਮੇਰੇ, ਮੇਰੀ ਈਗੋ ਪਿੱਛੇ ਵੀ ਐਫਰਟ ਨਹੀਂ ਹੈਗੇ। ਹਾਂ, ਹੁਣ ਕੀ ਆ ਕਿ ਇੱਥੇ ਮੋਹ ਆ ਜਾਂਦਾ, ਦੋ ਸੰਗਲੀਆਂ ਟੁੱਟੀਆਂ ਹੁੰਦੀਆਂ, ਤੀਜੀ ਫੇਰ ਪੈ ਜਾਂਦੀ ਕਿ ਮੇਰੇ ਲਈ ਨਹੀਂ ਤੇ ਕਮ ਸੇ ਕਮ ਇਹਨਾਂ ਲਈ ਜੀ ਨੇ। ਹੁਣ ਕੰਮ ਤੇ ਉੱਥੇ ਹੀ ਆ ਗਿਆ ਫਿਰ ਕਿ ਜੇ ਮੈਂ ਆਪਣੇ ਲਾਲਚ ਲਈ ਭੱਜਣ ਡਿਆ, ਹੁਣ ਉਹਦੇ ਲਾਲਚ ਲਈ ਭੱਜਣ ਲੱਗ ਗਿਆ, ਹੁਣ ਉਹਦੀ ਈਗੋ ਲਈ ਪੂਰਾ ਕਰਨ ਲੱਗ ਗਿਆ। ਤੇ ਜੇ ਮੈਨੂੰ ਵਾਕਈ ਉਹਦੇ ਨਾਲ ਪਿਆਰ ਹੈਗਾ ਵਾ, ਜੀਵਨ ਸਾਥੀ ਨਾਲ ਜਾਂ ਆਪਣੀ ਫੈਮਿਲੀ ਨਾਲ, ਜਿਨ੍ਹਾਂ ਦੀ ਵੀ ਤੁਸੀਂ ਗੱਲ ਕਰਦੇ, ਉਹਨਾਂ ਨੂੰ ਮੈਂ ਇਹ ਕਹਿ ਸਕਦਾ ਹਾਂ ਕਿ ਜਿਹੜੀ ਦੌੜ 'ਚ ਦੌੜ ਰਹੇ ਜੇ, ਇੱਥੇ ਕੁਛ ਨਹੀਂ ਹੈਗਾ। ਉਹਨਾਂ ਨੂੰ ਸਿਖਾ ਦਿੰਦਾ ਕਿ ਤੂੰ ਵੀ ਆਪਣਾ ਲਾਲਚ ਛੱਡ ਦੇ ਤਾਂ ਸੁਖੀ ਹੋਣਾ ਹੀ, ਅਦਰਵਾਈਜ਼ ਮੈਂ ਤੈਨੂੰ ਉਹ ਜਿੱਦਾਂ ਬੱਬੇ ਕਹਿੰਦੇ ਨਾ ਕਿ ਭੁੱਖਿਆ ਭੁੱਖ ਨਾ ਉਤਰੇ ਜੇ ਬੰਨਾ ਪੂਰੀਆਂ, ਪਰ ਵੀ ਤੈਨੂੰ ਜਿੰਨਾ ਵੀ ਲਿਆਦਾ ਤੂੰ ਉੱਥੇ ਹੀ ਅੜੇ ਰਹਿਣਾ ਵਾ। ਜੇ ਮੈਂ ਤੇਰਾ ਲਾਲਚ ਹੋਰ ਮੈਂ ਐਪਰੀਸ਼ੀਏਟ ਤੇਰੇ ਲਾਲਚ ਨੂੰ ਕਰਦਾ ਰਿਹਾ ਜਾਂ ਤੇਰੀ ਈਗੋ ਨੂੰ ਐਪਰੀਸ਼ੀਏਟ ਕਰਦਾ ਰਿਹਾ ਤੇ ਉੱਥੇ ਡਿੱਗੇ ਰਹਿਣਾ ਵਾ, ਉਹ ਫਿਰ ਮੇਰੀ ਛੱਡੀ ਦਾ ਵੀ ਕੋਈ ਫਾਇਦਾ ਨਹੀਂ ਹੋਣਾ। ਸੋ ਉੱਥੇ ਇਹ ਹੈ ਕਿ ਤੇਰੀ ਲੋੜ ਕੀ ਆ ਉਹ ਮੈਨੂੰ ਪੂਰੀ ਕਰ ਸਕਦਾ, ਪਰ ਤੇਰੇ ਲਾਲਚ ਨੂੰ ਜਾਂ ਤੇਰੀ ਈਗੋ ਨੂੰ ਐਪਰੀਸ਼ੀਏਟ ਨਹੀਂ ਕਰ ਸਕਦਾ। ਇਹ ਤੇ ਆਪਾਂ ਦੁਸ਼ਮਣੀ ਜਿਹਦੇ ਨਾਲ ਕਰਨੀ ਹੋਵੇ ਨਾ, ਉਹਦੀ ਈਗੋ ਨੂੰ ਐਪਰੀਸ਼ੀਏਟ ਕਰਦੇ ਰਹੋ, ਉਹਦੇ ਲਾਲਚ ਨੂੰ ਐਪਰੀਸ਼ੀਏਟ ਕਰਦੇ ਹੋ ਤੇ ਉਹਦੀ ਜ਼ਿੰਦਗੀ ਨਰਕ ਬਣ ਜੂਗੀ ਅੱਗੇ ਜਾ ਕੇ। ਜੇ ਕਿਸੇ ਨਾਲ ਦੁਸ਼ਮਣੀ ਕੱਢਣੀ ਤਾਂ ਮੈਂ ਤਾਂ ਕਹੂੰਗਾ ਕਿ ਇਹ ਕਰੋ, ਉਹਦੇ ਲਾਲਚ ਨੂੰ ਐਪਰੀਸ਼ੀਏਟ ਕਰੋ, ਉਹਦੀ ਈਗੋ ਨੂੰ ਐਪਰੀਸ਼ੀਏਟ ਕਰੋ। ਜੇ ਦੁਸ਼ਮਣੀ ਕੱਢਣੀ ਕਿਸੇ ਨਾਲ ਤੇ ਸੋਚੋ ਤੁਸੀਂ ਆਪਣੇ ਖਾਸ ਜਿਹੜੇ ਵੀ ਹੈਗੇ ਉਹਨਾਂ ਨਾਲ ਦੁਸ਼ਮਣੀ ਥੋੜ੍ਹੀ ਕੱਢੋਗੇ।
ਚਲੋ ਅਗਲੀ ਗੱਲਾਂ ਅਗਲੇ ਪਾਰਟ 'ਚ।